ਲੋ ਜੀ ਦੋਸਤੋ, ਫਿਰੋਜ਼ਪੁਰ ਪੁਲਿਸ ਨੇ ਇੱਕ ਵਾਰ ਫਿਰ ਦੋ ਆਰੋਪੀਆਂ ਨੂੰ ਤਿੰਨ ਕਿਲੋ ਤੋਂ ਵੱਧ ਹੈਰੋਇਨ ਦੇ ਨਾਲ ਗ੍ਰਿਫਤਾਰ ਕਰ ਲਿਆ ਹੈ। ਦੱਸ ਦਈਏ, ਫਿਰੋਜ਼ਪੁਰ ਪੁਲਿਸ ਨਸ਼ਾ ਤਸਕਰਾਂ ਦਾ ਲੱਕ ਤੋੜਨ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਸਰ ਛੱਡਦਾ ਨਜ਼ਰ ਨਹੀਂ ਆ ਰਹੀ ਹੈ। ਭਾਵੇਂ ਉਹ ਪੰਜਾਬ ਪੁਲਿਸ ਦੀ ਗੱਲ ਕਰੀਏ ਜਾਂ ਪੁਲਿਸ ਦੇ ਬਣੇ ਅਲੱਗ-ਅਲੱਗ ਵਿੰਗ ਦੀ ਗੱਲ ਕਰੀਏ, ਜਿਨ੍ਹਾਂ ਦੇ ਵੱਲੋਂ ਵੀ ਵੱਡੀਆਂ ਕਾਮਯਾਬੀਆਂ ਹਾਸਲ ਕੀਤੀਆਂ ਜਾ ਰਹੀਆਂ ਨੇ। ਇਹ ਤੇ ਪੁਲਿਸ ਦੇ ਜਿਹੜੇ ਅਲੱਗ-ਅਲੱਗ ਵਿੰਗ ਬਣੇ ਨੇ, ਉਹ ਵੀ ਜਿਹੜੇ ਆ ਇਹ ਨਸ਼ਾ ਅ, ਤਸਕਰਾਂ ਨੂੰ ਫੜਨ ਦੇ ਵਿੱਚ ਵੱਡੀਆਂ ਕਾਮਯਾਬੀਆਂ ਹਾਸਲ ਕਰਦੇ ਨਜ਼ਰ ਆ ਰਹੇ ਨੇ। ਇੱਕ ਵਾਰ ਫਿਰ ਵੱਡੀ ਕਾਮਯਾਬੀ ਮਿਲੀ ਹੈ ਏਐਨਟੀਐਫ ਦੀ ਟੀਮ ਨੂੰ, ਜਿਨ੍ਹਾਂ ਦੇ ਵੱਲੋਂ ਤਿੰਨ ਕਿਲੋ ਤੋਂ ਵੱਧ ਹੈਰੋਇਨ ਸਮੇਤ ਦੋ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ ਹੈ। ਦੱਸ ਦਈਏ, ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਇਹਨਾਂ ਦੋਵਾਂ ਦੇ ਵਿੱਚੋਂ ਇੱਕ ਨਸ਼ਾ ਤਸਕਰ ਤੇ ਪਹਿਲਾਂ ਵੀ ਜਿਹੜਾ ਹੈ ਚਾਰ ਕਿਲੋ ਤੋਂ ਵੱਧ ਹੈਰੋਇਨ ਦਾ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ ਤੇ ਹੁਣ ਇੱਕ ਵਾਰ ਫਿਰ ਇਹ ਆਪਣੇ ਸਾਥੀ ਸਮੇਤ ਕਾਬੂ ਕੀਤਾ ਗਿਆ ਹੈ ਤੇ ਤਿੰਨ ਕਿਲੋ ਤੋਂ ਵੱਧ ਜਿਹੜੀ ਆ ਹੈਰੋਇਨ ਇਹਦੇ ਕੋਲੋਂ ਇਹਨਾਂ ਕੋਲੋਂ ਬਰਾਮਦ ਕੀਤੀ ਗਈ ਹੈ। ਸੋ ਇਸ ਮੌਕੇ ਅਧਿਕਾਰੀਆਂ ਦਾ ਹੋਰ ਕੀ ਕਹਿਣਾ, ਆਓ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸਰ, ਅੱਜ ਇੱਕ ਹੈਰੋਇਨ ਦੀ ਜਿਹੜੀ ਰਿਕਵਰੀ ਹੋਈ ਹੈ, ਸਰ ਕਿੰਨੀ ਹੈਰੋਇਨ ਹੈ ਔਰ ਕਿੰਨੇ ਇਹਦੇ ਚ ਜਿਹੜੇ ਅਕਿਊਜ਼ ਆ ਫੜੇ ਗਏ ਆ ਜੀ?
ਹਾਂਜੀ, ਇਹ ਅਕਿਊਜ਼, ਦੋ ਅਕਿਊਜ਼ਡ ਜਿਹੜੇ ਆ ਉਹ ਅਸੀਂ ਅ, ਫੜੇ ਨੇ। ਉਹ ਇੱਕ ਦਾ ਨਾਮ ਹੈਗਾ ਅਰਸ਼ਦੀਪ ਸਿੰਘ ਏਲਿਸ਼ ਅ, ਅਰਸ਼ ਸਨ of Nanak Ram, ਇਹਦਾ ਪਿੰਡ ਹੈਗਾ ਲਾਧੂ ਵਾਲਾ ਥਾੜ। ਤੇ ਸੈਕੰਡ ਜਿਹੜਾ ਸਾਡੇ ਕੋਲ ਅ, ਦੋਸ਼ੀ ਨੇ ਫੜਿਆ, ਉਹਦਾ ਸੁਖਚੈਨ ਸਿੰਘ ਸਨ of Balwinder Singh, ਇਹ ਪਿੰਡ ਹੈਗਾ ਜੀ ਹਜ਼ਾਰਾ ਰਾਮ ਸਿੰਘ ਵਾਲਾ, ਜਲਾਲਾਬਾਦ ਦੇ ਨੇ ਰਹਿਣ ਵਾਲੇ ਨੇ। ਤੇ ਇਹਨਾਂ ਦੇ ਕੋਲੋਂ ਅਸੀਂ ਤਿੰਨ ਕਿਲੋ ਇੱਕ ਇੱਕ ਸੌ ਤੇ ਕਰੀਬ ਇੱਕ ਸੌ ਬੱਤੀ ਗ੍ਰਾਮ ਦੇ ਕਰੀਬ ਅਸੀਂ ਹੈਰੋਇਨ ਜਿਹੜੀ ਹੈ ਉਹ ਰਿਕਵਰ ਕੀਤੀ ਹੈ। ਇਹਦੇ ਵਿੱਚ ਮੇਨ ਜਿਹੜੀ ਗੱਲ ਆ ਉਹ ਉਹ ਇਹ ਆ ਵੀ ਇੱਕ ਇਹਨਾਂ ਦੇ ਵਿੱਚ ਅਕਿਊਜ਼ ਜਿਹੜਾ ਅਰਸ਼ਦੀਪ ਸਿੰਘ ਆ, ਉਹ ਸਾਡੇ ਤੋਂ ਪਹਿਲਾਂ ਭੱਜ ਗਿਆ ਸੀ। ਉਹ ਤਕਰੀਬਨ ਚਾਰ ਕਿਲੋ ਦਾ ਪਰਚਾ ਪਹਿਲਾਂ ਹੀ ਅ, ਮੁਕੱਦਮਾ ਨੰਬਰ ਤਿੰਨ ਸੌ ਚਾਰ ਉਹ ਅ- ਅਸੀਂ ਦਿੱਤਾ ਸੀਗਾ ਤੇ ਇਹ ਉਦੋਂ ਮੌਕੇ ਤੋਂ ਭੱਜ ਗਿਆ ਸੀ। ਤੇ ਲਗਾਤਾਰ ਸਾਡੀ ਮਤਲਬ ਇਹਦੇ ਤੇ ਨਜ਼ਰ ਸੀਗੀ ਤੇ ਇਹਨੂੰ ਅਸੀਂ ਦੁਬਾਰੇ ਫੜਨ 'ਚ ਕਾਮਯਾਬ ਹੋਏ ਹਾਂ ਸਮੇਤ ਹੈਰੋਇਨ।
ਸਰ, ਇਹ ਜਿਹੜੀ ਹੈਰੋਇਨ ਹੈ, ਇਹ ਕੀ ਕ੍ਰੋਸ ਦਾ ਬਾਰਡਰ ਆਉਂਦੀ ਹੈ ਜਾਂ ਕਿਸ ਤਰ੍ਹਾਂ ਇਹਨਾਂ ਲਿੰਕ ਜਿਹੜੇ ਆ ਕ੍ਰੋਸ ਦਾ ਬਾਰਡਰ ਬਣਦੇ ਆ ਜੀ ਤਸਕਰਾਂ ਦੇ?
ਹਾਂ, ਤਕਰੀਬਨ ਦੇਖੋ ਜਿਹੜੀ ਜਿਹੜਾ ਵੀ ਬਾਰਡਰ, ਕ੍ਰਾਸ ਬਾਰਡਰ ਤੋਂ ਹੀ ਇਹ ਆ ਰਹੀ ਹੈ ਤੇ ਇਹਨਾਂ ਦੇ ਲਿੰਕ ਜਿਹੜੇ ਆ ਉਹ ਥਰੂ ਆਪਣਾ ਵਰਚੁਅਲ ਨੰਬਰ ਜਿਹੜੇ ਆ ਫੋਨ ਦੇ ਥਰੂ ਇਹਨਾਂ ਦਾ ਆਪਸ ਵਿੱਚ ਸਮਗਲਰਸ ਦਾ ਆਪਸ ਵਿੱਚ ਸੰਬੰਧ ਜਿਹੜਾ ਵਾ ਫੋਨ ਦੇ ਰਾਹੀਂ ਤਾਲਮੇਲ ਪੈਦਾ ਹੁੰਦਾ ਤੇ ਉਸ ਤੋਂ ਬਾਅਦ ਫਿਰ ਇਹ ਆਪਦਾ ਮਤਲਬ ਕਰਦੇ ਆ।
ਸਰ, ਹੋਰ ਵੀ ਕੋਈ ਸਾਥੀ ਹੋਣਗੇ ਇਹਦੇ ਵਿੱਚ?
ਜੀ, ਹੁਣ ਸਾਡੀ ਜਿਹੜੀ ਆ ਅਸੀਂ ਰਿਮਾਂਡ ਇਹਨਾਂ ਦੇ ਲੈ ਰਹੇ ਆ ਤੇ ਨੈਕਸਟ ਜਿਹੜਾ ਰਿਮਾਂਡ ਤੋਂ ਹੀ ਬਾਅਦ ਚ ਇਨਵੈਸਟੀਗੇਸ਼ਨ ਜਿਹੜੀ ਹੈ ਫਰਦਰ ਜਿਹੜੀ ਇਨਵੈਸਟੀਗੇਸ਼ਨ ਤੋਂ ਪਤਾ ਲੱਗੂਗਾ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਕਿਹੜੇ ਆ, ਕਿਹੜੇ ਕਿਹੜੇ ਹੋਰ ਸਾਥੀ ਨੇ, ਉਹ ਅਜੇ ਅਸੀਂ ਅ, ਪਤਾ ਕਰਾਂਗੇ।
ਸਰ, ਜਿਹੜੇ ਫੜੇ ਗਏ ਆ ਇਹਨਾਂ ਦੀ ਕਿੰਨੀ ਕੁ ਉਮਰ ਹੈ ਸਰ, ਇਹ ਕਿੰਨੇ ਕੁ ਕਿਸ
ਬਸ ਇਹ ਕਰੀਬ ਕੋਈ ਪੱਚੀ ਕੁ ਸਾਲ ਦੇ ਦੇ ਕਰੀਬ ਨੇ ਤੇ ਯੰਗ ਲੜਕੇ ਨੇ। ਤੇ ਇਹ ਬਸ ਕੰਮ ਇਹਨਾਂ ਦਾ, ਇਹਨਾਂ ਨੂੰ ਲਾਲਚ ਵਾਸ ਜਿਹੜਾ ਵਾ ਕੋਈ ਫੈਸਿਲਿਟੀਆਂ ਦੇ ਕੇ, ਇਸ ਤਰ੍ਹਾਂ ਦੀਆਂ ਕੋਈ ਪੈਸੇ ਦਾ ਲਾਲਚ ਦੇ ਕੇ, ਕੋਈ ਫੋਨਾਂ ਦਾ ਮਹਿੰਗਿਆਂ ਦਾ, ਕੋਈ ਵਹੀਕਲਾਂ ਦਾ ਲਾਲਚ ਦਿੱਤਾ ਜਾਂਦਾ। ਫਿਰ ਇਹਦੇ ਤਹਿਤ ਇਹ ਲਾਲਚ ਦੇ ਤਹਿਤ ਇਹ ਆ ਜਾਂਦੇ ਆ ਤੇ ਇਸ ਤਰ੍ਹਾਂ ਦੇ ਕੰਮ ਜਿਹੜੇ ਉਹ ਕਰ ਦਿੰਦੇ।
Thank you sir.
ਠੀਕ ਹੈ ਜੀ।